ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਨੋਮੀਨੇਸ਼ਨ ਦੀ ਆਖਰੀ ਤਰੀਕ ਸੀ, ਜਿਹਦੇ ਵਿੱਚ ਜਿਹੜਾ ਆ ਵੱਖ-ਵੱਖ ਪੰਚਾਇਤ ਮੈਂਬਰਾਂ ਤੇ ਸਰਪੰਚਾਂ ਵੱਲੋਂ ਆਪਣੇ ਆਪਣੇ ਨੋਮੀਨੇਸ਼ਨ ਫਾਰਮ ਜਮ੍ਹਾਂ ਕਰਵਾਉਣੇ ਸੀ। ਆਖਰੀ ਤਰੀਕ ਦੇ ਉੱਤੇ ਅੱਜ ਬਹੁਤ ਸਾਰੇ ਥਾਵਾਂ ਦੇ ਉੱਤੇ ਲਾਈਨਾਂ ਲੱਗੀਆਂ ਦੇਖੀਆਂ ਗਈਆਂ, ਜਿਨ੍ਹਾਂ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਬਹੁਤ ਜ਼ਿਆਦਾ ਉਮੀਦਵਾਰ ਜਿਹੜਾ ਆ ਆਪਣੀ ਜ਼ੋਰ ਅਜਮਾਇਸ਼ ਕਰਦੇ ਨਜ਼ਰ ਆਏ। ਤੁਹਾਨੂੰ ਦੱਸ ਦਈਏ ਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਵੱਖ-ਵੱਖ ਥਾਵਾਂ ਦੇ ਵਿੱਚ ਜਿਹੜਾ ਆ ਨੋਮੀਨੇਸ਼ਨ ਫਾਰਮਾਂ ਨੂੰ ਲੈ ਕੇ ਹਰ ਜਗ੍ਹਾ ਦੇ ਉੱਤੇ ਬਹੁਤ ਜ਼ਿਆਦਾ ਭੀੜ ਭੜਾਕਾ ਦੇਖਣ ਨੂੰ ਮਿਲਿਆ। ਇੱਥੋਂ ਹੀ ਇੱਕ ਖਬਰ ਨਿਕਲ ਕੇ ਸਾਹਮਣੇ ਆਈ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ Bhikhiwind ਤੋਂ ਇੱਕ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ, ਜਿੱਥੇ ਕਿ ਨੋਮੀਨੇਸ਼ਨ ਦੇ ਫਾਰਮਾਂ ਨੂੰ ਜਮ੍ਹਾਂ ਕਰਾਉਣ ਨੂੰ ਲੈ ਕੇ ਜਿਹੜਾ ਆ ਰੌਲਾ ਪੈ ਜਾਂਦਾ ਆ ਤੇ ਆਮ ਆਦਮੀ ਪਾਰਟੀ ਤੇ ਕਾਂਗਰਸੀ ਵਰਕਰ ਜਿਹੜੇ ਆ ਆਮਣੇ ਸਾਹਮਣੇ ਭਿੜ ਪੈਂਦੇ ਨੇ। ਇਸ ਭੀੜ ਭੜਾ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਉਹ ਜ਼ਖਮੀ ਵੀ ਹੋ ਜਾਂਦੇ ਆ ਤੇ ਬਹੁਤ ਜ਼ਿਆਦਾ ਰੌਲਾ ਰੱਪਾ ਜਿਹੜਾ ਆ ਪੈ ਗਿਆ। ਇਸ ਗੱਲ ਦੇ ਉੱਤੇ ਜਿਹੜਾ ਆ ਤੁਹਾਨੂੰ ਦੱਸ ਦਈਏ ਕਿ ਖਾਸ ਕਰਕੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਹੀ ਜਿਹੜਾ ਆ ਜ਼ਿਆਦਾ ਕੰਪੀਟੀਸ਼ਨ ਦੇਖਣ ਨੂੰ ਮਿਲਦਾ ਪਿਆ, ਕਿਉਂਕਿ ਜਿੱਥੋਂ ਜਿੱਥੋਂ ਵੀ ਹੁਣ ਤੱਕ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਉੱਥੇ ਉੱਥੇ ਹੀ ਸਿਰਫ ਕਾਂਗਰਸੀ ਤੇ ਆਮ ਆਦਮੀ ਪਾਰਟੀ ਹੀ ਜਿਹੜੀ ਇਹ ਇੱਕ ਦੂਜੇ ਨੂੰ ਜਿਹੜਾ ਆ ਉਹ ਮਾਤ ਦਿੰਦੀ ਦਿਖਾਈ ਦੇ ਰਹੀ ਏ, ਨਾ ਕਿ ਹੋਰ ਕੋਈ ਪਾਰਟੀ। ਹੋਰ ਵੀ ਕਈ ਪਾਰਟੀਆਂ ਇਹਦੇ ਵਿੱਚ ਆ ਰਹੀਆਂ ਹੋਣਗੀਆਂ, ਪਰ ਜ਼ਿਆਦਾ ਰੌਲਾ ਜਿਹੜਾ ਆ ਆਮ ਆਦਮੀ ਪਾਰਟੀ ਤੇ ਕਾਂਗਰਸੀਆਂ ਦੇ ਵਿੱਚ ਦੇਖਣ ਨੂੰ ਮਿਲਦਾ ਪਿਆ ਆ, ਉਹ ਚਾਹੇ ਕੋਈ ਵੀ ਜ਼ਿਲ੍ਹਾ ਹੋਵੇ। ਤੁਹਾਨੂੰ ਦੱਸ ਦਈਏ ਕਿ Bhikhiwind ਦੇ ਵਿੱਚ ਵੀ ਜਿਹੜਾ ਆ ਆਮ ਆਦਮੀ ਪਾਰਟੀ ਤੇ ਜਿਹੜਾ ਕਾਂਗਰਸੀਆਂ ਦੇ ਵਿੱਚ ਜਿਹੜਾ ਆ ਉਹ ਰੌਲਾ ਰੱਪਾ ਪੈ ਗਿਆ, ਜਿਹਦੇ ਚ ਕਾਫੀ ਜ਼ਿਆਦਾ ਜਿਹੜੇ ਆ ਉਹ ਜਿਹੜੇ ਇੱਕ ਦੂਜੇ ਨਾਲ ਸੱਟਾਂ ਲਾ ਚੁੱਕੇ ਨੇ ਤੇ ਇੱਕ ਦੂਜੇ ਨੂੰ ਸੱਟਾਂ ਲਾ ਕੇ ਜ਼ਖਮੀ ਕਰ ਚੁੱਕੇ ਨੇ। ਉਸ ਤੋਂ ਬਾਅਦ ਕਾਂਗਰਸੀ ਪਾਰਟੀ ਦੇ ਵਰਕਰਾਂ ਨੇ Khemkaran ਰੋਡ ਨੂੰ ਜਿਹੜਾ ਆ ਜਾਮ ਕਰ ਦਿੱਤਾ, ਮੇਨ ਹਾਈਵੇ ਜਿਹੜਾ ਆ ਜਾਮ ਕਰਕੇ ਧਰਨਾ ਪ੍ਰਦਰਸ਼ਨ ਲਾ ਦਿੱਤਾ ਤੇ ਇਸ ਧਰਨੇ ਪ੍ਰਦਰਸ਼ਨ ਦੇ ਵਿੱਚ ਜਿਹੜਾ ਆ ਨੋਮੀਨੇਸ਼ਨ ਦੇ ਫਾਰਮਾਂ ਨੂੰ ਲੈ ਕੇ ਹੀ ਜਿਹੜੀਆਂ ਨੇ ਮੰਗਾਂ ਕੀਤੀਆਂ ਜਾ ਰਹੀਆਂ ਸੀ। ਬਹੁਤ ਜ਼ਿਆਦਾ ਜਿਹੜਾ ਆ ਰੌਲਾ ਰੱਪਾ ਪੈ ਰਿਹਾ ਆ ਇਸ ਵਾਰ ਜਿਹੜਾ ਆ ਨੋਮੀਨੇਸ਼ਨ ਦੇ ਫਾਰਮਾਂ ਨੂੰ ਜਮ੍ਹਾਂ ਕਰਾਉਣ ਦੇ ਲਈ। ਆਓ ਦੇਖਦੇ ਆ ਇਹ ਤਸਵੀਰਾਂ।
ਦਾਖਲ ਕਰਾਉਣਾ ਆ। ਸਾਹਮਣੇ ਪੁਲਿਸ ਦੇ, ਸਾਹਮਣੇ ਪੁਲਿਸ ਪ੍ਰਸ਼ਾਸਨ ਦੇ ਜਿੰਦਾ ਪੀਏ, ਜਿਹੜਾ ਜਿੰਦਾ ਪੀਏ ਆ ਪੁਰਜ, ਉਹਨੇ ਸਾਡੇ ਰੋੜੇ ਮਾਰਿਆ, ਉਹ ਵੀਰ ਦੇ ਵੀ ਰੋੜੇ, ਸਾਡੇ ਸਾਰਿਆਂ ਦੇ ਰੋੜੇ ਮਾਰਿਆ। ਅਸੀਂ ਤੇ ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਅੰਦਰ ਉਹਨੇ ਰੋੜੇ ਮਾਰਿਆ, ਉਹ ਗਾਲਾਂ ਕੱਢਦਾ ਉਹ। ਅਸੀਂ ਤੁਹਾਨੂੰ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ ਕਿ ਜਿਹੜਾ ਜਿੰਦਾ ਪੀਏ ਆ, ਇਹ ਇਹਨੂੰ ਬਖਸ਼ ਲਓ, ਇਹਨੂੰ ਬਚਾ ਲਓ। ਇਹ ਸਭ ਤੋਂ ਜ਼ਿਆਦਾ ਗੰਦ ਪਾਉਂਦੇ ਨੇ, ਪੈਸਾ ਖਾਧਾ ਸਾਰਿਆਂ ਤੋਂ, ਇਹ ਬਚਾਉਂਦੇ ਏ। ਇਹ ਇਹ ਸਾਰੇ ਸਰਪੰਚਾਂ ਤੋਂ ਪੈਸਾ ਖਾਧਾ ਏ। ਅੱਜ ਇਹਨੂੰ ਇਹ ਆ ਜੇ ਉਲਟ ਜੇ ਉਲਟ ਦਾਖਲ ਹੋ ਗਈਆਂ ਪੰਚਾਇਤਾਂ ਦੇ ਦਾਏ ਹੋ ਗਏ ਤੇ ਫਿਰ ਮੈਂ ਝਾੜੂ ਵਾਲਿਆਂ ਨੂੰ ਕੀ ਮੂੰਹ ਵਿਖਾਊਂਗਾ? ਇਹਨੇ ਦਸ ਦਸ ਲੱਖ ਰੁਪਈਆ ਪੀਏ ਨੇ ਖਾਧਾ ਏ ਤੇ ਅੱਜ ਰੋੜੇ ਸਾਨੂੰ ਮਾਰ ਲਿਆ ਏ। ਆਹ ਵੇਖੋ, ਅਸੀਂ ਕੋਈ ਝੂਠਾ ਨਹੀਂਗਾ ਵੀ ਫਾਈਲਾਂ ਨਹੀਂ ਫਿਰਦੇ। ਆਹ ਵੇਖੋ, ਸਾਡੇ ਫਾਈਲਾਂ ਦੇ ਸਾਰਿਆਂ ਦੇ ਉੱਤੇ ਸਾਡੀਆਂ ਫਾਈਲਾਂ ਸਾਡੇ ਰੋੜੇ ਮਾਰੇ ਆ ਤੇ ਅਸੀਂ ਇਨਸਾਫ ਚਾਹੁੰਦੇ ਆ। ਤੇ ਇੰਨੀਆਂ ਗੱਲਾਂ ਦਾ ਬਾਕੀ ਸਾਰੇ ਵੀਰਾਂ ਨੂੰ ਪੁੱਛੋ ਵੀ ਕੀ ਉੱਥੇ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।